ਜਿਹੜੀ ਜਿਸ ਜਗ੍ਹਾ ਦੇ ਉੱਪਰ ਇਹ ਬਲਾਸਟ ਹੋਇਆ, ਕੋਈ ਹੋਰ ਵੀ ਜ਼ਖਮੀ ਹੋਣ ਦੀ ਸੂਚਨਾ ਹੈ?
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹਜੇ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖਦੇ ਆ।
ਸਰ, ਕਿੰਨੇ ਕੁ ਹਮਲੇ ਹੋਏ ਨੇ?
ਹਾਂਜੀ।
ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ Pakistan, ਕਿੰਨੇ ਕੁ ਧਮਾਕੇ ਕੀਤੇ ਗਏ ਨੇ Pakistan?
ਹਾਂਜੀ। ਨਹੀਂ, ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ।
ਹਾਂ।
ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ ਕਰ ਲਿਆ।
ਹਜੇ ਤੱਕ ਇਹੀ
ਡਾਕਟਰਸ ਬੜੇ ਵਧੀਆ ਕੰਪੀਟੈਂਟ ਹੈਗੇ ਆ, They are taking every care, every possible care ਤੇ ਉਹ let's hope, let's wish to God ਵੀ ਠੀਕ ਹੋ ਜਾਣਗੇ ਜਲਦੀ।
ਜੀ। ਸਰ, ਜਿਵੇਂ ਕੋਈ ਹੋਰ ਸੂਚਨਾ ਵੀ ਮਿਲੀ ਹੈ ਜੀ, ਕਿਤੇ ਹੋਰ ਵੀ ਇਸ ਤਰੀਕੇ ਦਾ ਬਲਾਸਟ ਹੋਇਆ?
ਨਹੀਂ, ਹਜੇ ਤੱਕ ਹੋਰ ਕੋਈ ਸੂਚਨਾ ਨਹੀਂ ਕਿਸੇ ਹੋਰ ਪਾਸੇ ਦੀ ਨਹੀਂ, ਬਟ ਸਾਡੀ ਸਾਰੀਆਂ ਟੀਮਸ ਬਾਹਰ ਹੈ ਤੇ ਆਪਾਂ will look after.
Sir, ਕੀਤੀ ਜਾ ਰਹੀ ਹੈ ਆਮ ਲੋਕਾਂ ਨੂੰ ਸਰ ਕੀ ਅਪੀਲ ਕੀਤੀ ਜਾ ਰਹੀ ਹੈ ਉਹ ਇਸ ਸਮੇਂ?
ਤੁਸੀਂ ਵੀ ਦੇਖੋ ਜੀ, ਮੇਨ ਤਾਂ ਇਹੀ ਹੈ ਵੀ ਸਾਰੇ ਆਪਣੇ ਜਿਹੜੇ ਬਲੈਕ ਆਊਟ ਹੈਗਾ ਤਾਂ ਬਲੈਕ ਆਊਟ ਉਹਨੂੰ ਉਵੇਂ ਹੀ ਆਬਜ਼ਰਵ ਕਰਨ ਤੇ ਬਾਕੀ
ਦੇਖਦੀ ਹੈ ਕੋਈ ਇਸ ਤਰ੍ਹਾਂ ਦੀ ਜਿਵੇਂ ਪਹਿਲਾਂ ਹੋਇਆ?
ਹਾਂਜੀ, ਫਿਰ ਇਨਫੋਰਮ ਕਰ ਸਕਦੇ ਆ ਸਾਨੂੰ ਵੀ, ਅਸੀਂ ਵੀ ਨੰਬਰ ਦਿੱਤੇ ਹੋਏ, ਕੰਟਰੋਲ ਰੂਮ ਦੇ ਵੀ ਨੰਬਰਸ ਹੈਗੇ ਆ ਤੇ ਉਹ ਇਨਫੋਰਮ ਕਰ ਸਕਦੇ ਆ ਤੇ ਅਸੀਂ ਸੋ that we can ਆਪਾਂ ਆਰਮੀ ਅਥਾਰਟੀਜ਼ ਨਾਲ ਗੱਲ ਕਰਕੇ ਉਹ ਉਹ ਐਕਸ਼ਨ ਲੈ ਸਕੀਏ।
ਐਸਐਸਪੀ ਸਾਹਿਬ, ਜਿਹੜੀ ਹੁਣ ਹਾਲਾਤ ਬਣੇ ਉੱਥੇ, ਉੱਥੋਂ ਦੀ ਕੀ ਕੰਡੀਸ਼ਨ ਹੈ? ਕਿਸੇ ਹੋਰ ਤਾਂ ਨਹੀਂ ਜ਼ਖਮੀ ਹੋਇਆ ਕੋਈ ਆਂਢੀ ਗੁਆਂਢੀ ਜਿੱਥੇ ਅ, ਜ਼ਖਮੀ ਹੋਏ ਨੇ ਲੋਕ?
ਨਹੀਂ ਜੀ ਨਹੀਂ, ਇਹੀ ਇਹੀ ਹੈਗੇ ਆ, ਉਹ ਤਿੰਨੇ ਜਾਣੇ ਸੀਗੇ ਜ਼ਖਮੀ, ਇਹ ਤਿੰਨੇ ਜਾਣੇ ਇੱਥੇ ਹਸਪੀਟਲ ਚ ਆ ਗਏ ਆ, they are under treatment ਤੇ ਬਹੁਤ ਵਧੀਆ ਹਸਪੀਟਲ, ਚੰਗੇ ਡਾਕਟਰਸ ਆ। ਮੈਂ ਉਹਨਾਂ ਨੂੰ ਸਾਰੇ ਡਾਕਟਰਸ ਨੂੰ ਮਿਲਿਆ ਆ ਤੇ ਉਹ ਉਹ ਟੇਕ ਕੇਅਰ ਕਰ ਰਹੇ ਆ ਜੀ।
ਹਾਲਾਤ ਕਿਹੋ ਜਿਹੇ ਆ? ਜਵਾਬ ਦੇ ਲੈਂਦੇ।
ਉਹ ਜਿਹੜੇ ਲੇਡੀ ਜਿਹੜੇ ਹੈਗੇ ਆ, ਉਹਨਾਂ ਦੇ ਥੋੜੇ ਵੱਧ ਬਰਨਸ ਹੈ, ਦੂਜੇ ਦੋਨਾਂ ਦੇ ਠੀਕ ਹੈਗੇ ਜੀ। ਹਾਂਜੀ।
ਸਰ, ਇਸ ਤਰੀਕੇ ਦੇ ਨਾਲ ਜਿਵੇਂ ਅ, ਤੁਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ, ਪਿੰਡ ਦੇ ਹਾਲਾਤ ਕਿੱਦਾਂ ਨੇ ਔਰ ਜਿਹੜਾ ਚੀਜ਼ ਡਿੱਗੀ ਆ ਉਹ ਪਤਾ ਲੱਗਾ ਵੀ ਡਿੱਗਾ ਕੀ ਡਰੋਨ ਹੈ, ਮਿਜ਼ਾਈਲ ਹੈ, ਕੀ ਚੀਜ਼ ਹੈ?
ਕੀ?
ਦੇਖੋ ਜੀ, ਉਹਦਾ ਉਹਦਾ ਉਹ ਜਾ ਕੇ ਉਹ ਤਾਂ ਆਰਮੀ ਅਥਾਰਟੀਜ਼ ਦੱਸਣਗੇ ਤੇ ਉਹਦਾ ਜਿਹੜਾ ਵੀ ਪਾਰਟ ਸੀਗਾ ਜਿਹਦੇ ਕਰਕੇ ਉੱਥੇ ਆ ਬਰਨ ਇੰਜਰੀਜ਼ ਆਈਆਂ ਇਹਨਾਂ ਦੇ, ਤੇ ਉਹ ਅਸੀਂ ਕਾਰਡਨ ਆਫ ਕੀਤਾ ਹੋਇਆ ਏਰੀਆ ਤੇ ਉਹ ਆਰਮੀ ਅਥਾਰਟੀਜ਼ ਆ ਕੇ ਜਿਹੜਾ ਉਹ ਉਹੀ ਇਹਦੇ ਬਾਰੇ ਦੱਸ ਸਕਦੇ ਨੇ।
ਕਿਸੇ ਹੋਰ ਇਲਾਕੇ
ਪਲੀਜ਼, ਮੈਂ ਮੈਂ I have to go, plus ਤੁਹਾਡੀਆਂ ਲਾਈਟਸ।
ਕੀ ਹੋਇਆ?
ਇਹ ਭਾਜੀ ਡਰੋਨ ਡਿੱਗ ਪਿਆ ਜਾਣੀ ਕਿ ਖਾਈ ਕਿਸੇ ਘਰੇ ਤੋਂ ਇੱਕ ਦੂਜੇ ਨੂੰ ਬਚਾਉਂਦੇ ਬਚਾਉਂਦੇ ਜਾਣੀ ਕਿ ਸਾਰਾ ਪਰਿਵਾਰ ਹੀ ਸੜ ਗਿਆ। ਗੱਡੀ ਨੂੰ ਵੀ ਅੱਗ ਲੱਗ ਗਈ ਏ ਤੇ ਘਰੇ ਵੀ ਸਮਾਨ ਸਾਰਾ ਸੜ ਗਿਆ ਜੀ।
ਹਾਂ। ਕਿੰਨੇ ਕੁ ਜਾਣੇ ਘਰ ਚ ਮੌਜੂਦ ਸੀ, ਕਿੰਨੇ ਜਾਣੇ?
ਤਿੰਨ ਚਾਰ ਜਣੇ ਹੈਗੇ ਨੇ ਜੀ, ਤੋਂ ਲੈ ਕੇ ਆਏ ਆ ਜੀ।
ਹਾਂ।
ਕਿਹੜੇ ਕਿੱਥੋਂ ਦੀ ਘਟਨਾ ਹੈ?
ਇਹ ਪਿੰਡ ਖਾਈ ਦੀ।
ਤੇ ਘਰ ਚ ਕਿੰਨਾ ਕੁ ਨੁਕਸਾਨ ਹੋਇਆ?
ਘਰ ਸਾਰੇ ਚ ਅੱਗ ਉੱਗ ਲੱਗ ਗਈ ਜੀ, ਗੱਡੀ ਨੂੰ ਵੀ ਲੱਗ ਗਈ ਏ ਤੇ ਹੋਰ ਬਚਾਉਂਦੇ ਇੱਕ ਦੂਜੇ ਨੂੰ ਪਰਿਵਾਰ ਨੂੰ ਸਾਰਿਆਂ ਨੂੰ ਅੱਗ ਲੱਗ
ਇਹ ਕੀ ਜਿਹੜੇ ਮਿਸਤਰੀ, ਕੀ ਨਾਮ ਦੱਸਿਆ ਜਾ ਰਿਹਾ?
ਗਈ। ਨਾ ਲੱਖਾਂ ਹੈ ਜੀ।
ਮਹਿਲਾ ਬੱਚੇ ਵੀ ਵਿੱਚ ਹੈਗੇ ਸੀ?
ਹਾਂਜੀ ਹਾਂਜੀ, ਇੱਕ ਬੱਚਾ ਅ, ਮੁੰਡਾ ਉਹਦੀ ਲੱਤ ਤੇ ਆ, ਮਹਿਲਾ ਵੀ ਸੜ ਗਈ, ਉਹਨੂੰ ਪਹਿਲਾਂ ਲੈ ਆਏ ਨੇ ਜੀ। ਇਹਨਾਂ ਨੂੰ ਮੈਂ ਲੈ ਕੇ ਆਈ ਪਿਓ ਪੁੱਤ ਨੂੰ ਗੱਡੀ 'ਚ।
ਚਾਰ ਤੋਂ ਚਾਰ ਤੋਂ ਪੰਜ ਜਣਾਂ ਨੂੰ?
ਹਾਂਜੀ।